ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇੱਦਾਂ ਹੀ ਕਹਿੰਦੇ, ਇੱਕ ਵਾਰ ਇੱਕ ਦੇਸ਼ ਦਾ ਰਾਜਾ ਜਿਸ ਨੇ ਬਹੁਤ ਸਾਰੀਆਂ ਰਿਆਸਤਾਂ ਦੇ ਉੱਤੇ ਕਬਜ਼ਾ ਕੀਤਾ, ਉਹਨਾਂ ਦਾ ਧਨ ਦੌਲਤ ਸਭ ਕੁਝ ਲੁੱਟ ਲਿਆ। ਹੁਣ ਇਹ ਰਾਜੇ ਦੇ ਕੋਲ ਦੂਸਰੇ ਰਾਜਿਆਂ ਦੇ ਨਾਲੋਂ ਧਨ ਦੌਲਤ, ਰੁਤਬਾ, ਤਾਕਤਾਂ ਸਭ ਕੁਝ ਜ਼ਿਆਦਾ, ਪਰ ਫੇਰ ਵੀ ਰਾਜੇ ਦੇ ਮਨ ਦੇ ਵਿੱਚ ਹਰ ਵੇਲੇ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ। ਇੰਜ ਲੱਗਦਾ ਵੀ ਜਿਵੇਂ ਜ਼ਿੰਦਗੀ ਦੇ ਵਿੱਚ ਅਜੇ ਹੋਰ ਵੀ ਕੁਝ ਪ੍ਰਾਪਤ ਕਰਨਾ ਹੋਵੇ, ਕੋਈ ਕਮੀ ਰਹਿ ਗਈ ਆ। ਕਹਿੰਦੇ ਰਾਜੇ ਦਾ ਮਨ ਹਰ ਵੇਲੇ ਦੁਖੀ ਪਰੇਸ਼ਾਨ ਰਹਿਣ ਲੱਗਾ, ਮਨ ਵਿੱਚ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ। ਉੱਪਰੋਂ ਰਾਜੇ ਦੀ ਔਲਾਦ ਵੀ ਨੇਕ ਨਾ ਨਿਕਲੀ, ਔਲਾਦ ਵੀ ਕਹਿਣੇ ਤੋਂ ਬਾਹਰ। ਇਸ ਕਰਕੇ ਹੁਣ ਰਾਜੇ ਨੂੰ ਇਹ ਰਾਜ ਮਹਿਲ ਵੀ ਵੱਢ ਵੱਢ ਖਾਣ ਲੱਗੇ। ਉਹਨੂੰ ਇਹ ਸੁੱਖ ਪਦਾਰਥ ਦੇਖ ਕੇ ਬਿਲਕੁਲ ਖੁਸ਼ੀ ਨਾ ਹੁੰਦੀ, ਮਨ ਉਦਾਸ ਪਰੇਸ਼ਾਨ ਰਹਿਣ ਲੱਗਾ। ਸੌਣ ਦੇ ਲਈ ਮਖਮਲੀ ਗੱਦੇ ਸਨ, ਪਰ ਰਾਤ ਨੂੰ ਨੀਂਦ ਨਾ ਆਉਂਦੀ। ਖਾਣ ਦੇ ਲਈ ਛੱਤੀ ਪ੍ਰਕਾਰ ਦੇ ਭੋਜਨ ਰਾਜੇ ਦੇ ਸਾਹਮਣੇ ਆਉਂਦੇ, ਪਰ ਰਾਜੇ ਦਾ ਖਾਣ ਨੂੰ ਦਿਲ ਨਾ ਕਰਦਾ। ਰਾਜੇ ਦੇ ਮਨ ਦੀ ਬੇਚੈਨੀ, ਪਰੇਸ਼ਾਨੀ, ਉਦਾਸੀ ਦਿਨੋਂ ਦਿਨ ਵੱਧ ਰਹੀ ਸੀ। ਕਹਿੰਦੇ ਉਸ ਰਾਜੇ ਦੇ ਮੰਤਰੀ ਨੇ ਜਦ ਆਪਣੇ ਰਾਜੇ ਦੀ ਇਹ ਹਾਲਤ ਦੇਖੀ ਤਾਂ ਉਹਨਾਂ ਦੇ ਇਸ ਤਰ੍ਹਾਂ ਦੁਖੀ ਪਰੇਸ਼ਾਨ ਹੋਣ ਦਾ ਕਾਰਨ ਪੁੱਛਿਆ। ਰਾਜੇ ਨੇ ਸਾਰੀ ਗੱਲਬਾਤ ਮੰਤਰੀ ਨੂੰ ਦੱਸੀ ਕਿ ਮੰਤਰੀ, ਮੇਰਾ ਮਨ ਹਰ ਵੇਲੇ ਬੇਚੈਨ ਜਿਹਾ ਰਹਿੰਦਾ, ਇੰਜ ਲੱਗਦਾ ਵੀ ਜਿਵੇਂ ਕੁਝ ਪ੍ਰਾਪਤ ਕਰਨ ਵਾਲਾ ਰਹਿ ਗਿਆ ਹੋਵੇ। ਮੇਰੇ ਮਨ ਦੇ ਵਿੱਚ ਹਰ ਵੇਲੇ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ ਆ, ਨਾ ਮੈਨੂੰ ਰਾਤ ਨੂੰ ਨੀਂਦ ਆਉਂਦੀ ਆ, ਨਾ ਹੀ ਚੰਗੀ ਤਰ੍ਹਾਂ ਭੁੱਖ ਪਿਆਸ ਲੱਗਦੀ ਆ। ਕਹਿੰਦੇ ਉਹ ਮੰਤਰੀ ਧਾਰਮਿਕ ਖਿਆਲਾਂ ਵਾਲਾ ਸੀ, ਇਸ ਕਰਕੇ ਸਮਝ ਗਿਆ ਕਿ ਰਾਜੇ ਨੂੰ ਜੋ ਦੁੱਖ ਰੋਗ ਲੱਗਾ ਏ ਨਾ, ਇਹ ਤਨ ਦਾ ਰੋਗ ਨਹੀਂ ਆ, ਇਹ ਤਾਂ ਮਨ ਦਾ ਰੋਗ ਆ। ਕਹਿੰਦੇ ਉਹ ਮੰਤਰੀ ਨੇ ਰਾਜੇ ਨੂੰ ਕਿਹਾ, ਰਾਜਾ ਜੀ, ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਤਾਂ ਕੋਈ ਸੰਤ ਮਹਾਂਪੁਰਖ ਕਰ ਸਕਦੇ ਨੇ। ਕਹਿੰਦੇ ਰਾਜੇ ਨੇ ਮੰਤਰੀ ਨੂੰ ਕਿਹਾ ਵੀ ਜਾਓ ਤੁਸੀਂ ਪਤਾ ਲਗਾਓ, ਜੇਕਰ ਆਪਣੇ ਨਗਰ ਦੇ ਵਿੱਚ ਕੋਈ ਇੱਦਾਂ ਦੇ ਸੰਤ ਮਹਾਂਪੁਰਖ ਹਨ ਤਾਂ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਮੰਤਰੀ ਨੇ ਕਹਿੰਦੇ ਪਤਾ ਲਗਾਇਆ ਤਾਂ ਪਤਾ ਲੱਗਾ ਕਿ ਇਸੇ ਹੀ ਨਗਰ ਦੇ ਵਿੱਚ ਇੱਕ ਬੜੇ ਹੀ ਕਮਾਈ ਵਾਲੇ ਸੰਤ ਮਹਾਂਪੁਰਖ ਰਹਿੰਦੇ ਨੇ। ਮੰਤਰੀ ਨੇ ਰਾਜੇ ਨੂੰ ਆ ਕੇ ਦੱਸਿਆ। ਰਾਜਾ ਉਸੇ ਹੀ ਦਿਨ ਉਹ ਸੰਤ ਜੀ ਦੇ ਦਰਸ਼ਨ ਕਰਨ ਦੇ ਲਈ ਤੁਰ ਪਿਆ। ਰਾਜਾ ਸੰਤ ਜੀ ਦੇ ਕੋਲ ਜਾ ਕੇ ਪੂਰੇ ਹੰਕਾਰ ਦੇ ਵਿੱਚ ਬੋਲਿਆ, ਕਹਿਣ ਲੱਗਾ, ਸੰਤ ਜੀ, ਮੈਂ ਇੱਕ ਰਾਜਾ ਹਾਂ ਅਤੇ ਮੈਨੂੰ ਜੋ ਚੀਜ਼ ਚਾਹੀਦੀ ਹੋਵੇ ਮੈਂ ਉਹ ਪ੍ਰਾਪਤ ਕਰ ਲੈਂਦਾ ਹਾਂ, ਭਾਵੇਂ ਮੈਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਾਪਤ ਕਰਨੀ ਪਵੇ। ਮੈਂ ਬਹੁਤ ਸਾਰੀਆਂ ਰਿਆਸਤਾਂ ਦੇ ਉੱਤੇ ਕਬਜ਼ਾ ਕਰ ਲਿਆ ਹੈ। ਜੋ ਚੀਜ਼ ਮੈਨੂੰ ਚੰਗੀ ਲੱਗਦੀ ਆ ਨਾ, ਉਹ ਮੇਰੇ ਕੋਲ ਪਹੁੰਚ ਜਾਂਦੀ ਆ। ਅੱਜ ਪਹਿਲੀ ਵਾਰ ਹੋਇਆ ਏ ਕਿ ਮੈਂ ਖੁਦ ਚੱਲ ਕੇ ਕਿਸੇ ਦੇ ਕੋਲ ਆਇਆ ਹਾਂ, ਉਹ ਵੀ ਆਪਣੇ ਮਨ ਕਰਕੇ। ਮੈਂ ਮਨ ਤੋਂ ਬਹੁਤ ਦੁਖੀ ਹਾਂ, ਮੇਰਾ ਮਨ ਬੇਚੈਨ ਰਹਿੰਦਾ ਏ, ਸੰਤ ਜੀ, ਜੇਕਰ ਤੁਸੀਂ ਮੇਰੇ ਮਨ ਦੀ ਬੇਚੈਨੀ ਦਾ ਹੱਲ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਕਹਿੰਦੇ ਉਹ ਸੰਤ ਜੀ ਬਹੁਤ ਭਜਨ ਬੰਦਗੀ ਕਰਨ ਵਾਲੀ ਰੂਹ ਸਨ, ਇਸ ਕਰਕੇ ਰਾਜੇ ਨੂੰ ਦੇਖਦੇ ਹੀ ਸਮਝ ਗਏ ਕਿ ਰਾਜਾ ਹੰਕਾਰੀ ਤਾਂ ਜ਼ਰੂਰ ਆ, ਪਰ ਮਨ ਕਰਕੇ ਵੀ ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਏ ਅਤੇ ਆਪਣੇ ਮਨ ਦੇ ਦੁੱਖ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਏ। ਇਸ ਕਰਕੇ ਇਹਨੂੰ ਕੁਝ ਕਰਕੇ ਦਿਖਾਉਣਾ ਪੈਣਾ ਹੈ, ਕਿਉਂਕਿ ਸਮਝਾਇਆ ਇਹਨੂੰ ਗੱਲ ਸਮਝ ਵਿੱਚ ਨਹੀਂ ਆਵੇਗੀ। ਇਸ ਕਰਕੇ ਸੰਤ ਜੀ ਨੇ ਉਹ ਰਾਜੇ ਨੂੰ ਕਿਹਾ, ਰਾਜਨ, ਤੁਸੀਂ ਬਿਲਕੁਲ ਠੀਕ ਜਗ੍ਹਾ ਤੇ ਆਏ ਹੋ। ਮੈਂ ਤੁਹਾਨੂੰ ਤੁਹਾਡੀ ਇਸ ਸਮੱਸਿਆ ਦਾ ਹੱਲ ਜ਼ਰੂਰ ਦੱਸਾਂਗਾ, ਪਰ ਪਹਿਲਾਂ ਤੁਹਾਨੂੰ ਮੇਰੀ ਗੱਲ ਮੰਨਣੀ ਪੈਣੀ ਆ। ਰਾਜੇ ਨੇ ਕਿਹਾ, ਦੱਸੋ। ਸੰਤ ਜੀ ਨੇ ਕਿਹਾ, ਰਾਜਨ, ਜ਼ਿਆਦਾ ਕੁਝ ਨਹੀਂ, ਬਸ ਕੁਝ ਦੇਰ ਤੱਕ ਤੁਹਾਨੂੰ ਚੁੱਪ ਧਾਰਨੀ ਪੈਣੀ ਆ। ਤੁਸੀਂ ਬਿਲਕੁਲ ਕੁਝ ਨਹੀਂ ਬੋਲਣਾ, ਕੋਈ ਗੱਲਬਾਤ ਨਹੀਂ ਕਰਨੀ, ਬਸ ਦੇਖਦੇ ਰਹਿਣਾ ਏ, ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਰਾਜੇ ਨੇ ਕਿਹਾ, ਠੀਕ ਹੈ ਸੰਤ ਜੀ, ਜਦੋਂ ਤੱਕ ਤੁਸੀਂ ਨਹੀਂ ਕਹੋਗੇ ਮੈਂ ਉਨੀ ਦੇਰ ਤੱਕ ਕੁਝ ਨਹੀਂ ਬੋਲਾਂਗਾ। ਕਹਿੰਦੇ ਇਹ ਕਹਿ ਕੇ ਜਿੱਥੇ ਰਾਜੇ ਨੂੰ ਸੰਤ ਨੇ ਬਿਠਾਇਆ, ਰਾਜਾ ਜੀ ਉੱਥੇ ਬੈਠ ਗਏ। ਸੰਤ ਜੀ ਸਮਾਧੀ ਲਾ ਕੇ ਭਜਨ ਬੰਦਗੀ ਕਰਨ ਲੱਗੇ। ਰਾਜੇ ਨੇ ਮਨ ਦੇ ਵਿੱਚ ਸੋਚਿਆ ਵੀ ਜ਼ਰੂਰ ਮੇਰੇ ਲਈ ਭਜਨ ਬੰਦਗੀ ਕਰ ਰਹੇ ਨੇ, ਮੇਰੇ ਲਈ ਅੰਤਰ ਧਿਆਨ ਹੋਏ ਨੇ, ਹੁਣ ਜਦੋਂ ਭਜਨ ਬੰਦਗੀ ਕਰਕੇ ਉੱਠਣਗੇ ਤਾਂ ਮੇਰੇ ਸਵਾਲਾਂ ਦੇ ਜਵਾਬ ਮੈਨੂੰ ਦੇਣਗੇ। ਕਹਿੰਦੇ ਰਾਜਾ ਇਹ ਸੋਚ ਕੇ ਬਸ ਉਡੀਕ ਕਰ ਰਿਹਾ ਸੀ, ਇੱਧਰ ਉੱਧਰ ਦੇਖ ਰਿਹਾ ਸੀ। ਉਹ ਆਸ਼ਰਮ ਦੇ ਵਿੱਚ ਸੰਤ ਜੀ ਦੇ ਚੇਲੇ, ਕੁਝ ਚੇਲੇ ਸੰਤ ਜੀ ਦੇ ਵਾਂਗ ਭਜਨ ਬੰਦਗੀ ਕਰ ਰਹੇ ਸਨ, ਕੁਝ ਆਪੋ ਆਪਣੇ ਕੰਮ ਧੰਦੇ ਕਰ ਰਹੇ ਸਨ। ਇੱਦਾਂ ਹੀ ਕਰਦਿਆਂ ਕਰਦਿਆਂ ਕਾਫੀ ਸਮਾਂ ਬੀਤ ਗਿਆ। ਇੱਧਰੋਂ ਸੰਤ ਜੀ ਦੀ ਸਮਾਧੀ ਖੁੱਲ੍ਹੀ, ਸੰਤ ਜੀ ਉੱਠੇ ਤਾਂ ਰਾਜੇ ਨੇ ਮਨ ਵਿੱਚ ਸੋਚਿਆ ਵੀ ਹੁਣ ਜ਼ਰੂਰ ਮੇਰੇ ਨਾਲ ਬਚਨ ਕਰਨਗੇ, ਮੈਨੂੰ ਕੁਝ ਦੱਸਣਗੇ। ਪਰ ਸੰਤ ਜੀ ਨੇ ਰਾਜੇ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਸੰਤ ਜੀ ਕੋਲ ਲੱਗੇ ਦਰਖਤਾਂ ਦੇ ਫਲ ਤੋੜ ਕੇ ਖਾਣ ਲੱਗੇ। ਰਾਜੇ ਨੇ ਫਿਰ ਮਨ ਵਿੱਚ ਸੋਚਿਆ ਵੀ ਚਲੋ ਕਾਫੀ ਦੇਰ ਦੇ ਭਜਨ ਬੰਦਗੀ ਕਰ ਰਹੇ ਨੇ, ਭੁੱਖ ਲੱਗੀ ਆ, ਕੁਝ ਖਾ ਪੀ ਕੇ ਫਿਰ ਮੇਰੇ ਨਾਲ ਗੱਲ ਕਰਨਗੇ। ਪਰ ਸੰਤ ਜੀ ਨੇ ਫਲ ਫਰੂਟ ਖਾਣ ਤੋਂ ਬਾਅਦ ਵੀ ਰਾਜੇ ਦੇ ਨਾਲ ਕੋਈ ਗੱਲਬਾਤ ਨਾ ਕੀਤੀ। ਆਪਣੀ ਕੁਟੀਆ ਦੇ ਵਿੱਚ ਗਏ, ਉੱਥੋਂ ਅੰਦਰੋਂ ਇੱਕ ਬਾਲਟੀ ਲੈ ਕੇ ਆਏ ਅਤੇ ਕੋਲ ਹੀ ਬਣੇ ਖੂਹ ਦੇ ਵਿੱਚੋਂ ਪਾਣੀ ਭਰਨ ਲੱਗੇ। ਪਰ ਕਹਿੰਦੇ ਰਾਜਾ ਜੀ ਇਹ ਦੇਖ ਕੇ ਹੈਰਾਨ ਸਨ ਕਿ ਸੰਤ ਜੀ ਜਿਸ ਬਾਲਟੀ ਦੇ ਨਾਲ ਪਾਣੀ ਭਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਬਾਲਟੀ ਦਾ ਥੱਲਾ ਹੀ ਨਹੀਂ ਸੀ। ਇਸ ਕਰਕੇ ਸੰਤ ਜੀ ਵਾਰ-ਵਾਰ ਭਰੇ ਖੂਹ ਦੇ ਵਿੱਚ ਬਾਲਟੀ ਸੁੱਟਦੇ ਅਤੇ ਖਾਲੀ ਬਾਲਟੀ ਉੱਪਰ ਆ ਜਾਂਦੀ, ਪਾਣੀ ਟਿਕ ਹੀ ਨਹੀਂ ਸੀ ਰਿਹਾ। ਕਹਿੰਦੇ ਰਾਜੇ ਨੇ ਦੇਖਿਆ ਵੀ ਚਲੋ ਇੱਕ ਵਾਰ ਦੋ ਵਾਰ ਸੰਤ ਜੀ ਸਮਝ ਜਾਣਗੇ, ਪਰ ਨਹੀਂ, ਸੰਤ ਜੀ ਤਾਂ ਵਾਰ-ਵਾਰ ਇਹੋ ਕੰਮ ਕਰ ਰਹੇ ਸਨ। ਕਹਿੰਦੇ ਹੁਣ ਰਾਜੇ ਤੋਂ ਰਿਹਾ ਨਾ ਗਿਆ, ਰਾਜਾ ਬੋਲ ਹੀ ਪਿਆ। ਰਾਜਾ ਸੰਤ ਨੂੰ ਕਹਿਣ ਲੱਗਾ, ਸੰਤ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਤਾਂ ਤੁਹਾਨੂੰ ਕਾਫੀ ਸਮਝਦਾਰ ਸਿਆਣੇ ਸਮਝਿਆ ਸੀ ਅਤੇ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਲੈਣ ਦੇ ਲਈ ਤੁਹਾਡੇ ਕੋਲ ਆਇਆ ਸੀ, ਪਰ ਤੁਸੀਂ ਇਹ ਕੀ ਬਚਕਾਨਾ ਹਰਕਤਾਂ ਕਰ ਰਹੇ ਹੋ? ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਤੁਹਾਡੀ ਬਾਲਟੀ ਦਾ ਥੱਲਾ ਨਹੀਂ ਆ, ਇਸ ਕਰਕੇ ਇਸ ਬਾਲਟੀ ਦੇ ਵਿੱਚ ਪਾਣੀ ਨਹੀਂ ਰੁਕ ਸਕਦਾ। ਭਾਵੇਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਇਹ ਬਾਲਟੀ ਖਾਲੀ ਦੀ ਖਾਲੀ ਹੀ ਰਹੇਗੀ। ਇਸ ਕਰਕੇ ਜੇ ਤੁਸੀਂ ਪਾਣੀ ਪੀਣਾ ਹੈ ਜਾਂ ਇਸ਼ਨਾਨ ਕਰਨਾ ਹੈ ਤਾਂ ਕੋਈ ਹੋਰ ਬਾਲਟੀ ਲੈ ਲਓ, ਕੋਈ ਹੋਰ ਭਾਂਡਾ ਲੈ ਲਓ। ਇਹਦੇ ਨਾਲ ਤੁਹਾਡੀ ਕੀਤੀ ਹੋਈ ਹਰ ਕੋਸ਼ਿਸ਼ ਬੇਕਾਰ ਜਾਵੇਗੀ। ਕਹਿੰਦੇ ਸੰਤ ਜੀ ਰਾਜੇ ਦੇ ਮੂੰਹ ਵੱਲ ਦੇਖ ਕੇ ਮੁਸਕਰਾ ਰਹੇ ਸਨ। ਸੰਤ ਜੀ ਕਹਿਣ ਲੱਗੇ, ਰਾਜਨ, ਮੈਨੂੰ ਪਤਾ ਹੈ ਕਿ ਇਸ ਬਾਲਟੀ ਦਾ ਥੱਲਾ ਨਹੀਂ ਆ ਅਤੇ ਇਸ ਵਿੱਚ ਪਾਣੀ ਨਹੀਂ ਟਿਕ ਸਕਦਾ। ਇਹ ਤਾਂ ਮੈਂ ਤੈਨੂੰ ਸਮਝਾਉਣ ਦੇ ਲਈ ਕਰ ਰਿਹਾ ਸਾਂ। ਰਾਜੇ ਨੇ ਕਿਹਾ, ਇਹ ਬਾਲਟੀ ਦੇ ਰਾਹੀਂ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਸੀ? ਤਾਂ ਸੰਤ ਜੀ ਨੇ ਕਿਹਾ, ਦੇਖ ਰਾਜਨ, ਜਿਸ ਤਰ੍ਹਾਂ ਇਸ ਬਾਲਟੀ ਦਾ ਥੱਲਾ ਨਹੀਂ ਆ, ਇਸ ਕਰਕੇ ਇਹਦੇ ਵਿੱਚ ਪਾਣੀ ਨਹੀਂ ਟਿਕ ਸਕਦਾ, ਉਸੇ ਤਰ੍ਹਾਂ ਤੇਰੇ ਮਨ ਨੂੰ ਵੀ ਥੱਲਾ ਨਹੀਂ ਆ, ਇਸੇ ਕਰਕੇ ਤੇਰਾ ਮਨ ਰੱਜਦਾ ਨਹੀਂ ਆ। ਤੇਰੇ ਕੋਲ ਕਿੰਨੀ ਧਨ ਦੌਲਤ ਆ, ਤੇਰੇ ਕੋਲ ਕਿੰਨੀਆਂ ਤਾਕਤਾਂ ਨੇ, ਪਰ ਤੇਰਾ ਮਨ ਬੇਚੈਨ ਰਹਿੰਦਾ ਹੈ ਕਿਉਂਕਿ ਤੇਰੇ ਮਨ ਨੂੰ ਸਬਰ ਦਾ ਥੱਲਾ ਨਹੀਂ ਲੱਗਾ। ਜਿੰਨੀ ਦੇਰ ਤੱਕ ਮਨ ਦੇ ਵਿੱਚ ਸਬਰ ਨਹੀਂ ਨਾ ਆਉਂਦਾ, ਉਨੀ ਦੇਰ ਤੱਕ ਇਹ ਮਨ ਭੁੱਖੇ ਦਾ ਭੁੱਖਾ ਰਹਿੰਦਾ ਹੈ, ਕਦੇ ਨਹੀਂ ਰੱਜਦਾ। ਇਸ ਮਨ ਦੀ ਇੱਕ ਇੱਛਾ ਪੂਰੀ ਕਰੋ, ਦੂਜੀ ਤਿਆਰ ਰਹਿੰਦੀ ਆ। ਪਹਿਲਾਂ ਮਨੁੱਖ ਸੌ ਦੀ ਡਿਮਾਂਡ ਕਰਦਾ ਏ, ਸੌ ਤੋਂ ਹਜ਼ਾਰ, ਹਜ਼ਾਰ ਤੋਂ ਲੱਖ। ਇਹ ਮਨੁੱਖੀ ਸੁਭਾਅ ਏ। ਜਿਹੜੀ ਚੀਜ਼ ਸਾਡੇ ਕੋਲ ਆ ਜਾਂਦੀ ਆ, ਸਾਨੂੰ ਉਹਦੇ ਤੋਂ ਜ਼ਿਆਦਾ ਚਾਹੀਦੀ ਆ। ਇਹ ਮਨ ਦੀ ਭੁੱਖ ਕਦੇ ਨਹੀਂ ਮਿਟਦੀ। ਇਹ ਮਨ ਦੀ ਭੁੱਖ ਮਿਟਦੀ ਆ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ। ਇਸ ਕਰਕੇ ਜੇ ਤੂੰ ਆਪਣੇ ਮਨ ਦੀ ਬੇਚੈਨੀ ਨੂੰ ਦੂਰ ਕਰਨਾ ਚਾਹੁੰਦਾ ਏ ਤਾਂ ਹੁਣ ਨਾਮ ਦਾ ਪੱਲਾ ਫੜ, ਭਜਨ ਬੰਦਗੀ ਵੱਲ ਧਿਆਨ ਕਰ, ਕਿਉਂਕਿ ਇਹ ਧਨ ਦੌਲਤ ਸ਼ੋਹਰਤ ਇਹ ਤੂੰ ਜਿੰਨਾ ਮਰਜ਼ੀ ਕਮਾ ਲਾ, ਪਹਿਲਾਂ ਵੀ ਬਹੁਤ ਕਮਾਇਆ ਏ, ਇਸ ਤੋਂ ਵੀ ਜ਼ਿਆਦਾ ਕਮਾ ਲਾ, ਪਰ ਇਹਨਾਂ ਦੇ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ ਅਤੇ ਨਾ ਹੀ ਇਹਨਾਂ ਨੇ ਤੇਰੇ ਮਨ ਨੂੰ ਸੰਤੁਸ਼ਟੀ ਦੇਣੀ ਆ। ਤੇਰੇ ਮਨ ਨੂੰ ਸਬਰ ਸੰਤੋਖ ਮਿਲਣਾ ਏ ਨਾਮ ਦੀ ਕਮਾਈ ਦੇ ਨਾਲ। ਭਜਨ ਬੰਦਗੀ ਕਰ, ਨਾਮ ਜਪ, ਉਸੇ ਨੇ ਹੀ ਤੇਰੇ ਨਾਲ ਸਹਾਈ ਹੋਣਾ ਹੈ। ਸੋ ਇਹ ਕਹਾਣੀ ਸੁਣਾ ਕੇ ਮਹਾਂਪੁਰਖ ਜੀ ਇਹੋ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਮਨੁੱਖਾ, ਜੇਕਰ ਤੈਨੂੰ ਮਨੁੱਖੀ ਦੇਹ ਮਿਲੀ ਆ ਤਾਂ ਇਸ ਦੇਹੀ ਦਾ ਫਾਇਦਾ ਚੁੱਕ, ਕਿਉਂਕਿ ਇਹ ਮੌਕਾ ਵਾਰ-ਵਾਰ ਨਹੀਂ ਮਿਲਣਾ। ਜੇ ਇਹ ਮੌਕਾ ਮਿਲਿਆ ਹੈ ਤਾਂ ਇਹਦੇ ਵਿੱਚ ਦੁਨਿਆਵੀ ਕਮਾਈ ਦੇ ਨਾਲ-ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਭਾਵ ਕਿ ਜੋ ਦੁਨਿਆਵੀ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਵੀ ਨਿਭਾਉਣਾ ਹੈ, ਪਰ ਨਾਲ-ਨਾਲ ਭਜਨ ਬੰਦਗੀ, ਨਾਮ ਜਪਣਾ ਵੀ ਜ਼ਰੂਰੀ ਆ। ਆਪਾਂ ਰੋਜ਼-ਰੋਜ਼ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਰੋਜ਼ਾਨਾ ਹੀ ਪੜ੍ਹਦੇ ਹਾਂ, ਆਸਾ ਮਹੱਲਾ ਪੰਜਵਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਬੈਠ ਕੇ ਨਾਮ ਜਪ। ਨਾਮ ਜਪਿਆਂ ਹੀ ਮਨ ਦੇ ਵਿੱਚ ਸਬਰ ਸੰਤੋਖ ਆਵੇਗਾ। ਸਬਰ ਅਤੇ ਸ਼ੁਕਰਾਨੇ ਦੀ ਦਾਤ ਸਭ ਤੋਂ ਵੱਡੀ ਦਾਤ ਆ। ਜਿਸ ਮਨ ਦੇ ਵਿੱਚ ਸਬਰ ਸੰਤੋਖ ਆ ਗਿਆ, ਉਹ ਬੰਦਾ ਸੁਖੀ ਹੀ ਸੁਖੀ ਆ, ਉਹ ਕਦੇ ਦੁਖੀ ਨਹੀਂ ਹੁੰਦਾ, ਉਹ ਥੋੜ੍ਹੇ ਦੇ ਵਿੱਚ ਵੀ ਖੁਸ਼ ਰਹਿ ਲੈਂਦਾ ਹੈ।
ਪਰ ਜਿਸ ਮਨ ਦੇ ਵਿੱਚ ਸਬਰ ਨਹੀਂ, ਉਹਦੇ ਸਾਹਮਣੇ ਸੋਨੇ ਦੇ ਪਹਾੜ ਵੀ ਖੜੇ ਕਰ ਦੋ, ਉਹਨੇ ਤਾਂ ਵੀ ਦੁਖੀ ਹੀ ਰਹਿਣਾ ਹੈ। ਇਸ ਕਰਕੇ ਜੇ ਆਪਾਂ ਮਨ ਪੱਖੋਂ ਸੁਖੀ ਹੋਣਾ ਚਾਹੁੰਦੇ ਹਾਂ, ਫਿਰ ਇਸ ਮਨ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਭਰਨਾ ਹੈ, ਨਾਮ ਜਪਣਾ ਹੈ। ਜਿਉਂ ਹੀ ਇਹ ਮਨ ਨਾਮ ਜਪਣਾ ਸ਼ੁਰੂ ਕਰੇਗਾ, ਇਹ ਸੁਖੀ ਹੋ ਜਾਵੇਗਾ। ਅਤੇ ਜੋ ਬੰਦਾ ਮਨ ਕਰਕੇ ਸੁਖੀ, ਉਹ ਹਰ ਪਾਸਿਓਂ ਸੁਖੀ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਜਿਹੜਾ ਬੰਦਾ ਆਪਣੇ ਮਨ ਕਰਕੇ ਸੌਖਾ ਹੈ, ਸੁਖੀ ਹੈ ਨਾ, ਉਹ ਹਰ ਥਾਂ ਤੇ ਹੀ ਸੁਖੀ ਰਹਿੰਦਾ ਹੈ, ਖੁਸ਼ ਰਹਿੰਦਾ ਹੈ, ਉਹਦੀ ਜ਼ਿੰਦਗੀ ਦੇ ਸਾਰੇ ਕਲੇਸ਼ ਮਿਟ ਜਾਂਦੇ ਆ। ਤਾਂ ਇਸ ਕਰਕੇ ਆਪਾਂ ਵੀ ਇਸ ਮਨੁੱਖੀ ਦੇਹ ਦਾ ਫਾਇਦਾ ਉਠਾਉਣਾ ਹੈ। ਜੇ ਇਹ ਮੌਕਾ ਮਿਲਿਆ ਹੈ ਤਾਂ ਇਸ ਮੌਕੇ ਨੂੰ ਗਵਾਉਣਾ ਨਹੀਂ ਆ। ਨਾਮ ਜਪਣਾ ਹੈ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਹੈ। ਮਹਾਂਪੁਰਖ ਜੀ ਕਹਿੰਦੇ ਆਪਾਂ ਇਕੱਲੇ ਨਾਮ ਜਪਦੇ ਹਾਂ, ਇੱਕ ਵਾਰ ਵਾਹਿਗੁਰੂ ਜੀ ਕਿਹਾ ਤਾਂ ਸਾਨੂੰ ਇੱਕ ਵਾਰ ਦਾ ਹੀ ਫਲ ਮਿਲੇਗਾ। ਪਰ ਸੰਗਤ ਦੇ ਵਿੱਚ ਜਿੰਨੀ ਸੰਗਤ ਬੈਠੀ ਹੋਵੇ, ਜੇ ਦੋ ਸੌ ਬੰਦਾ ਬੈਠਾ ਏ, ਦੋ ਸੌ ਬੰਦੇ ਨੇ ਇੱਕ ਇੱਕ ਵਾਰ ਵਾਹਿਗੁਰੂ ਜੀ ਕਿਹਾ, ਹਰ ਬੰਦੇ ਨੂੰ ਦੋ ਸੌ ਵਾਰ ਵਾਹਿਗੁਰੂ ਜੀ ਕਹਿਣ ਦਾ ਫਲ ਮਿਲੇਗਾ। ਜੇ ਸੰਗਤ ਵਿੱਚ ਹਜ਼ਾਰ ਬੰਦਾ ਬੈਠਾ ਹੈ ਤਾਂ ਇੱਕ ਇੱਕ ਜਾਣੇ ਨੂੰ ਹਜ਼ਾਰ ਹਜ਼ਾਰ ਵਾਰ ਵਾਹਿਗੁਰੂ ਜਪੇ ਦਾ ਫਲ ਮਿਲਣਾ ਹੈ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਇਹ ਬਹੁਤ ਵੱਡੇ ਭਾਗਾਂ ਕਰਮਾਂ ਦੇ ਨਾਲ ਵੇਲੇ ਮਿਲਦੇ ਨੇ। ਹਰ ਇੱਕ ਦੇ ਕਰਮਾਂ ਦੇ ਵਿੱਚ ਇਹ ਵੇਲੇ ਨਹੀਂ ਆ। ਕੁਝ ਲੋਕ ਸਾਰਾ ਸਾਰਾ ਦਿਨ ਵਿਹਲੇ ਰਹਿੰਦੇ ਨੇ, ਤਾਂ ਵੀ ਗੁਰੂ ਘਰੇ ਨਹੀਂ ਜਾਂਦੇ, ਕਦੇ ਵੀ ਸੰਗਤ ਦੇ ਵਿੱਚ ਨਹੀਂ ਜਾਂਦੇ। ਕੁਝ ਲੋਕ ਤਾਂ ਅਜਿਹੇ ਵੀ ਵੇਖੇ ਆ ਵੀ ਗੁਰੂ ਘਰੇ ਜਾਣਗੇ, ਕਾਹਲੀ ਕਾਹਲੀ ਦੇ ਨਾਲ ਮੱਥਾ ਟੇਕ ਕੇ ਵਾਪਸ ਮੁੜਨ ਦੀ ਕਰਦੇ ਆ। ਜੇ ਉਹਨਾਂ ਨੂੰ ਕਾਰਨ ਪੁੱਛੋ ਤਾਂ ਕਹਿਣਗੇ ਘਰੇ ਬਹੁਤ ਜ਼ਰੂਰੀ ਕੰਮ ਆ। ਅਤੇ ਉਹੀ ਬੰਦਾ ਰਸਤੇ ਦੇ ਵਿੱਚ ਕਿਸੇ ਨਾ ਕਿਸੇ ਕੋਲ ਖੜ੍ਹ ਕੇ ਘੰਟਿਆਂ ਬੱਧੀ ਗੱਲਾਂ ਕਰ ਲਵੇਗਾ, ਪਰ ਸੰਗਤ ਵਿੱਚ ਨਹੀਂ ਬੈਠਿਆ ਗਿਆ, ਕਿਉਂਕਿ ਸੰਗਤ ਵਿੱਚ ਬੈਠਣਾ ਸਭ ਦੇ ਵੱਸ ਦੀ ਗੱਲ ਨਹੀਂ ਆ। ਸੰਗਤ ਵਿੱਚ ਬੈਠਣਾ ਸਾਨੂੰ ਔਖਾ ਲੱਗਦਾ ਏ। ਇਹ ਸੰਸਾਰਿਕ ਗੱਲਾਂ ਸਾਨੂੰ ਬੜੀਆਂ ਵਧੀਆ ਲੱਗਦੀਆਂ ਨੇ, ਪਰ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੋਣਾ। ਸੰਗਤ ਦੇ ਵਿੱਚ ਤਾਂ ਬੈਠ ਕੇ ਇੱਕ ਵਾਰ ਵਾਹਿਗੁਰੂ ਜੀ ਵੀ ਕਹਿ ਲਵਾਂਗੇ ਨਾ, ਪਤਾ ਨਹੀਂ ਕਿੰਨਾ ਭਲਾ ਹੋ ਜਾਣਾ ਹੈ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨਾ, ਇਹ ਸਾਡੇ ਕਰਮ ਸਵਾਰਦੇ ਨੇ। ਤਾਂ ਫਿਰ ਇਹ ਘੜੀਆਂ, ਇਹ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣੇ ਆ। ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਵੀ ਕੁਝ ਸਮਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਜ਼ਰੂਰ ਕੱਢਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠਣਾ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਵੇਲੇ ਜੇਕਰ ਕੰਮ ਧੰਦਾ ਵੀ ਕਰ ਰਹੇ ਹਾਂ ਨਾ, ਕੰਮ ਨੂੰ ਛੱਡ ਕੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਦਿਨ ਭਰ ਦੀਆਂ ਗਲਤੀਆਂ ਦੀ ਮਾਫੀ ਮੰਗ ਕੇ ਦਿਨ ਭਰ ਦੀਆਂ ਦਿੱਤੀਆਂ ਦਾਤਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅੰਮ੍ਰਿਤ ਵੇਲੇ ਦਾ ਵੇਲਾ ਮੰਗਣਾ ਹੈ। ਅਤੇ ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲੇ, ਵੈਸੇ ਤਾਂ ਹਰੇਕ ਗੁਰਸਿੱਖ ਨੂੰ ਦੋ ਵੇਲੇ ਗੁਰੂ ਘਰੇ ਜਾਣ ਦਾ ਹੁਕਮ ਆ, ਪਰ ਕਈ ਭੈਣ ਭਰਾ ਕਹਿ ਦਿੰਦੇ ਵੀ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਨਹੀਂ ਜਾਇਆ ਜਾਂਦਾ। ਉਹਨਾਂ ਨੂੰ ਜਦੋਂ ਵੀ ਮੌਕਾ ਮਿਲਦਾ ਏ, ਹਫ਼ਤੇ ਦਾ ਇੱਕ ਵਾਰ ਤਾਂ ਜ਼ਰੂਰ ਰੱਖੀਏ ਕਿ ਹਰ ਐਤਵਾਰ ਹੀ ਗੁਰੂ ਘਰ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰੀਏ, ਨਾਮ ਜਪੀਏ, ਸੰਗਤ ਦੇ ਦਰਸ਼ਨ ਕਰੀਏ, ਸੰਗਤ ਦੀ ਸੇਵਾ ਕਰੀਏ। ਇਹ ਸਾਡਾ ਹੀ ਭਲਾ ਹੋਵੇਗਾ। ਇਹਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੋਂ ਕੁਝ ਵੀ ਪ੍ਰਾਪਤ ਨਹੀਂ ਕਰਨਾ, ਇਹ ਸਾਰੇ ਕੰਮ ਕਰਕੇ ਸਾਨੂੰ ਹੀ ਪ੍ਰਾਪਤ ਹੋਣਾ ਏ। ਜੋ ਵੀ ਮਿਲਣਾ ਹੈ ਸਾਨੂੰ ਹੀ ਮਿਲਣਾ ਹੈ। ਤਾਂ ਫਿਰ ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਵੇਲੇ ਦੀਆਂ ਘੜੀਆਂ ਮੰਗੀਏ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦੀਆਂ ਘੜੀਆਂ ਮੰਗੀਏ, ਸੰਗਤ ਦੀ ਸੇਵਾ ਕਰਨ ਦੀਆਂ ਘੜੀਆਂ ਮੰਗੀਏ, ਕਿਉਂਕਿ ਇਹਨਾਂ ਘੜੀਆਂ ਨੇ ਨੇ ਹੀ ਸਾਡੇ ਲੇਖ, ਸਾਡੇ ਕਰਮ ਬਦਲਨੇ ਆ।